ਸਤਿ ਸ਼੍ਰੀ ਅਕਾਲ ਦੋਸਤੋ, ਹੋਪ ਹੈ ਕਿ ਸਾਰਿਆਂ ਦੀ Study ਵਧੀਆ ਚੱਲਦੀ ਹੋਵੇਗੀ। ਅੱਜ ਆਪਾਂ ਭਾਈ ਵੀਰ ਸਿੰਘ ਜੀ ਦੇ ਬਾਰੇ ਪੜ੍ਹਾਂਗੇ। ਉਹਨਾਂ ਦੀਆਂ 10th class ਦੇ ਵਿੱਚ ਕਿਹੜੀਆਂ ਕਵਿਤਾਵਾਂ ਨੇ, ਉਹਨਾਂ ਦੇ ਬਾਰੇ ਡਿਟੇਲ 'ਚ ਪੜ੍ਹਾਂਗੇ। ਤਾਂ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਭਾਈ ਵੀਰ ਸਿੰਘ ਜੀ ਦਾ ਜਨਮ ਬਾਰੇ ਪੜ੍ਹ ਲੈਂਦੇ ਹਾਂ। ਉਹਨਾਂ ਦਾ ਜਨਮ ਆ ਜਿਹੜਾ 5 ਦਸੰਬਰ 1872 ਨੂੰ ਹੋਇਆ ਸੀ ਤੇ ਮਾਤਾ ਦਾ ਪਿਤਾ ਦਾ ਨਾਮ ਕੀ ਸੀ? ਪਿਤਾ ਦਾ ਨਾਮ ਹੈਗਾ ਸੀ ਚਰਨ ਸਿੰਘ ਤੇ ਮਾਤਾ ਦਾ ਹੈਗਾ ਸੀ ਉੱਤਮ ਕੌਰ। ਤੇ ਇਹਨਾਂ ਦੀ ਡੈਥ ਹੋ ਗਈ ਸੀ 1957 ਦੇ ਵਿੱਚ। ਤੁਸੀਂ ਇਹ ਵੀ ਯਾਦ ਰੱਖਣਾ ਵੀ ਭਾਈ ਵੀਰ ਸਿੰਘ ਜੀ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ 1955 ਦੇ ਵਿੱਚ ਮੇਰੇ ਸਾਈਆਂ ਜੀਓ ਦੇ ਲਈ। ਹੁਣ ਆਪਾਂ ਭਾਈ ਵੀਰ ਸਿੰਘ ਜੀ ਦੀਆਂ ਕਵਿਤਾਵਾਂ ਬਾਰੇ ਪੜ੍ਹ ਲੈਂਦੇ ਹਾਂ ਜੋ 10th class ਦੇ ਵਿੱਚ ਹਨ। ਸਮਾਂ ਕਵਿਤਾ, ਬਿਨ ਫਸਾ ਦਾ ਫੁੱਲ, ਟੁਕੜੀ ਜੱਗ ਤੋਂ ਨਿਆਰੀ ਤੇ ਬ੍ਰਿਸ਼ ਕਵਿਤਾ। ਇਹ ਚਾਰੋਂ ਕਵਿਤਾ ਬਾਰੇ ਆਪਾਂ ਡਿਟੇਲ 'ਚ ਪੜ੍ਹਦੇ ਹਾਂ ਵੀ ਇਹਦੇ ਵਿੱਚ ਹੈਗਾ ਕੀ ਸੀ, ਕੁਐਸਚਨ ਆਨਸਰ ਕਿਵੇਂ ਬਣਨਗੇ। ਫਸਟ ਹੈਗੀ ਆ ਸਮਾਂ ਕਵਿਤਾ। ਸਮਾਂ ਕਵਿਤਾ ਦਾ ਲੇਖਕ ਹੈਗਾ ਭਾਈ ਵੀਰ ਸਿੰਘ ਜੀ। ਕਵਿਤਾ ਦੇ ਵਿੱਚ ਕਿਸ ਦੀ ਸੰਭਾਲ ਲਈ ਕਿਹਾ ਗਿਆ ਹੈ? ਸਮੇਂ ਦੀ ਸੰਭਾਲ ਦੇ ਲਈ। ਸਮੇਂ ਨੂੰ ਕਿਸ ਚੀਜ਼ ਦੀ ਜਾਂਚ ਨਹੀਂ ਹੈ? ਰੁਕਣ ਦੀ। ਕਿਹੜਾ ਸਮਾਂ ਮਨੁੱਖ ਦੇ ਹੱਥ ਵਿੱਚ ਨਹੀਂ ਹੈ? ਵਰਤਮਾਨ ਸਮਾਂ। ਨੈਕਸਟ ਹੈਗੀ ਆ ਕਵਿਤਾ ਆਪਣੀ ਬਿਨ ਫਸਾ ਦਾ ਫੁੱਲ। ਇਹਦੇ ਕੁਐਸਚਨ ਹੈਗੇ ਨੇ, ਫੁੱਲ ਕਿੱਥੇ ਉੱਗਿਆ ਹੈ? ਫੁੱਲ ਆ ਜਿਹੜਾ ਉਹ ਪਰਬਤਾਂ 'ਚ ਨੀਵੀਂ ਥਾਂ 'ਤੇ ਉੱਗਿਆ ਹੈ। ਨੈਕਸਟ ਹੈਗਾ, ਕਵੀ ਨੇ ਫੁੱਲ ਨੂੰ ਕੀ ਬਣਾਇਆ ਹੈ? ਤਾਂ ਕਵੀ ਨੇ ਫੁੱਲ ਨੂੰ ਜਗਿਆਸਾ ਦਾ ਪ੍ਰਤੀਕ ਬਣਾਇਆ ਹੈ। ਨੈਕਸਟ ਹੈਗਾ, ਫੁੱਲ ਰਾਤ ਨੂੰ ਕਿਸ ਨਾਲ ਖੇਡਦਾ ਹੈ? ਤਾਂ ਫੁੱਲ ਰਾਤ ਨੂੰ ਚੰਨ ਦੀ ਚਾਂਦਣੀ ਦੇ ਨਾਲ ਖੇਡਦਾ ਹੈ। ਬਿਨ ਫਸਾ ਦਾ ਫੁੱਲ ਕੀ ਚਾਹੁੰਦਾ ਹੈ? ਬਿਨ ਫਸਾ ਦਾ ਫੁੱਲ ਆ ਹਮੇਸ਼ਾ ਲੁਕਿਆ ਰਹਿਣਾ ਚਾਹੁੰਦਾ ਹੈ। ਨੈਕਸਟ ਕਵਿਤਾ ਹੈਗੀ ਆ ਟੁਕੜੀ ਜੱਗ ਤੋਂ ਨਿਆਰੀ। ਹੁਣ ਇਹਦੇ ਕੁਐਸਚਨ ਆਨਸਰ ਪੜ੍ਹਾਂਗੇ ਆਪਾਂ। ਟੁਕੜੀ ਜੱਗ ਤੋਂ ਨਿਆਰੀ ਕਵਿਤਾ 'ਚ ਕਿਸ ਦੀ ਸੁੰਦਰਤਾ ਦਾ ਵਰਣਨ ਕੀਤਾ ਗਿਆ ਹੈ? ਤਾਂ ਟੁਕੜੀ ਜੱਗ ਤੋਂ ਨਿਆਰੀ ਕਵਿਤਾ ਦੇ ਵਿੱਚ ਕਸ਼ਮੀਰ ਦੀ ਸੁੰਦਰਤਾ ਦਾ ਵਰਣਨ ਕੀਤਾ ਗਿਆ ਹੈ। ਨੈਕਸਟ ਹੈਗਾ, ਕੁਦਰਤ ਦੀ ਦੇਵੀ ਕਿੱਥੇ ਖੇਡ ਰਹੀ ਹੈ? ਤਾਂ ਕੁਦਰਤ ਦੀ ਦੇਵੀ ਹੈ ਜਿਹੜੀ ਹਸਨ ਮੰਡਲ ਦੇ ਵਿੱਚ ਖੇਡ ਰਹੀ ਹੈ। ਨੈਕਸਟ ਹੈਗਾ, ਕੁਦਰਤ ਦੀ ਮੁੱਠੀ 'ਚ ਭਰੀਆਂ ਵਸਤਾਂ ਜਿੱਥੇ ਜਾ ਕੇ ਡਿੱਗੀਆਂ, ਉੱਥੇ ਕੀ ਬਣ ਗਿਆ? ਤਾਂ ਉੱਥੇ ਕਸ਼ਮੀਰ ਬਣ ਗਿਆ। ਨੈਕਸਟ ਕਵਿਤਾ ਹੈਗੀ ਆ ਬ੍ਰਿਸ਼ ਕਵਿਤਾ। ਹੁਣ ਇਹਦੇ ਕੁਐਸਚਨ ਆਨਸਰ ਪੜ੍ਹ ਲੈਂਦੇ ਹਾਂ। ਫਸਟ ਹੈਗਾ, ਬ੍ਰਿਸ਼ ਕਵਿਤਾ ਕਿਸ ਕਵੀ ਦੀ ਲਿਖੀ ਹੋਈ ਹੈ? ਤਾਂ ਬ੍ਰਿਸ਼ ਕਵਿਤਾ ਜਿਹੜੀ ਭਾਈ ਵੀਰ ਸਿੰਘ ਜੀ ਦੀ ਲਿਖੀ ਹੋਈ ਹੈ। ਨੈਕਸਟ ਹੈਗਾ, ਕਵਿਤਾ ਕਿਸ ਨੂੰ ਸੰਬੋਧਿਤ ਹੈ? ਤਾਂ ਕਵਿਤਾ ਜਿਹੜੀ ਉਹ ਲੋਕਾਂ ਨੂੰ ਸੰਬੋਧਿਤ ਹੈ। ਨੈਕਸਟ ਹੈਗਾ, ਧਰਤੀ ਦੇ ਲੋਕਾਂ ਦਾ ਦਿਲ ਕਿਹੋ ਜਿਹਾ ਹੈ? ਤਾਂ ਧਰਤੀ ਦੇ ਲੋਕਾਂ ਦਾ ਜਿਹੜਾ ਦਿਲ ਆ ਉਹ ਤੰਗ ਹੈ। ਨੈਕਸਟ ਹੈਗਾ ਕੁਐਸਚਨ, ਬ੍ਰਿਸ਼ ਦਾ ਪ੍ਰਸਾਰ ਕਿਸ ਜਗ੍ਹਾ ਜਾ ਕੇ ਹੁੰਦਾ ਹੈ? ਤਾਂ ਬ੍ਰਿਸ਼ ਦਾ ਜਿਹੜਾ ਪ੍ਰਸਾਰ ਆ ਉਹ ਅਸਮਾਨ 'ਚ ਜਾ ਕੇ ਹੁੰਦਾ ਹੈ। ਨੈਕਸਟ ਕੁਐਸਚਨ ਹੈਗਾ, ਬ੍ਰਿਸ਼ ਧਰਤੀ 'ਤੇ ਕਿੰਨੀ ਜਗ੍ਹਾ ਰੋਕਦੇ ਹਨ? ਤਾਂ ਬ੍ਰਿਸ਼ ਧਰਤੀ 'ਤੇ ਇੱਕ ਗਿੱਠ ਜਗ੍ਹਾ ਜਿਹੜੀ ਰੋਕਦੇ ਹਨ।
ਇਹ ਚਾਰੋਂ ਕਵਿਤਾ ਭਾਈ ਵੀਰ ਸਿੰਘ ਜੀ ਦੀਆਂ ਨੇ, ਜੋ 10th class ਦੇ ਵਿੱਚ ਨੇ। ਆਪਣੇ ETT 5994 paper ਦੇ ਵਿੱਚ ਟੌਪਿਕ ਆ ਭਾਈ ਵੀਰ ਸਿੰਘ ਜੀ, ਤਾਂ ਇਹ ਸਾਰੀਆਂ ਕਵਿਤਾ ਦੇ ਕੁਐਸਚਨ ਆਪਾਂ ਨੇ ਧਿਆਨ ਨਾਲ ਪੜ੍ਹਨੇ ਨੇ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।